ਇੱਕ ਗੱਲ ਜਿਹੜੀ ਮੈਂ ਆਪ ਜੀ ਦੇ ਨਾਲ ਕਰਨੀ ਚਾਹੁੰਦਾ, ਉਹ ਹੈ Media ਦੀ ਅਹਿਮੀਅਤ। ਸਾਡੇ ਇਸ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਮੀਡੀਏ ਦਾ ਜਿਹੜਾ ਯੋਗਦਾਨ ਆ, ਉਹ ਕਿੰਨਾ ਜ਼ਰੂਰੀ ਹੈ, ਉਹਦੇ ਬਾਰੇ ਮੈਂ ਜ਼ਰੂਰ ਥੋੜ੍ਹੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ। ਅੱਜ ਦੁਨੀਆ ਦੇ ਵਿੱਚ, ਇਕੱਲੇ ਹਿੰਦੁਸਤਾਨ ਦੇ ਵਿੱਚ ਨਹੀਂ, ਦੁਨੀਆ ਭਰ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਭਾਰਤੀ ਹਕੂਮਤ ਵੱਲੋਂ ਪ੍ਰੋਪੋਗੰਡਾ Media ਹਰ ਇੱਕ ਮੁਲਕ ਦੀ ਹਰ ਇੱਕ ਭਾਸ਼ਾ ਦੇ ਵਿੱਚ ਸਿੱਖਾਂ ਦੇ ਖਿਲਾਫ ਖੜਾ ਕੀਤਾ ਗਿਆ, ਜਿਹਦੇ ਵਿੱਚ ਰੇਡੀਓ ਸਟੇਸ਼ਨ, ਟੀਵੀ ਸਟੇਸ਼ਨ, ਜਿਹੜੀਆਂ ਵੈਬ ਪੇਜਿਸ, ਉਹਨਾਂ ਦੇ ਬਲੌਗਰਸ, ਤੁਸੀਂ ਨਾਂ ਲਓ, ਹਰ ਇੱਕ ਕਿਸਮ ਦਾ Media ਜਿਹੜਾ ਸਿੱਖਾਂ ਦੇ ਖਿਲਾਫ ਨਫ਼ਰਤ ਦੇ ਬੀਜ ਆ ਜਿਹੜੇ ਉਹ ਬੋ ਰਿਹਾ। ਔਰ ਇਹ ਗੱਲ ਅੱਜ ਦੀ ਨਹੀਂ ਹੈ, ਇਹ ਗੱਲ ਉੱਨੀ ਸੌ ਪਚਾਸੀ ਦੇ ਵਿੱਚ ਜਦੋਂ ਏਅਰ ਇੰਡੀਆ ਵਰਗਾ ਹਾਦਸਾ ਕਰਕੇ ਹਿੰਦੁਸਤਾਨ ਦੀਆਂ ਏਜੰਸੀਆਂ ਦੇ ਸਿੱਖਾਂ ਦੇ ਸਿਰ ਦੇ ਉੱਤੇ ਮੜ੍ਹਨ ਦੀ ਕੋਸ਼ਿਸ਼ ਕੀਤੀ, ਉਹਦੀ ਇਨਕੁਆਰੀ ਦੇ ਵਿੱਚ ਆਰ ਸੀ ਐਮ ਪੀ ਦੇ ਇੱਕ ਆਫੀਸਰ ਦੀ YouTube ਤੇ ਤੁਸੀਂ ਸਰਚ ਕਰ ਸਕਦੇ ਆ, ਇੱਕ ਔਨ ਸਕਰੀਨ ਜਿਹੜੀ ਆ ਅਦਾਲਤ ਦੇ ਵਿੱਚ ਟੈਸਟੋਮਨੀ ਆ, ਜਿਹਦੇ ਚ ਉਹਨਾਂ ਦੱਸਿਆ ਸੀ ਕਿ ਜਿਹੜਾ ਸਾਊਥ ਏਸ਼ੀਅਨ ਮੂਲ ਦਾ Media ਇੱਥੇ ਵਿਚਰ ਰਿਹਾ ਕੈਨੇਡਾ ਅਮਰੀਕਾ ਦੇ ਵਿੱਚ, ਇਹਨਾਂ ਨੂੰ ਭਾਰਤੀ ਏਜੰਸੀਆਂ ਭਾਰਤ ਦੇ ਕੌਂਸਲੇਟ ਰਾਹੀਂ, ਭਾਰਤ ਦੇ ਹਾਈ ਕਮਿਸ਼ਨਰ ਰਾਹੀਂ ਇਹਨਾਂ ਨੂੰ ਦਸ ਦਸ ਹਜ਼ਾਰ ਡਾਲਰ ਮਹੀਨੇ ਦੇ ਚੈੱਕ ਦਿੰਦੀਆਂ ਤਾਂ ਕਿ ਸਿੱਖਾਂ ਦਾ ਅਕਸ ਹੈ ਜਿਹੜਾ ਇਹ ਖਰਾਬ ਕੀਤਾ ਜਾ ਸਕੇ। ਜਦੋਂ ਕੈਨੇਡਾ ਦੇ ਦੋ ਜਿਹੜੇ ਪੱਤਰਕਾਰ ਮਸ਼ਹੂਰ, ਜਿਹੜੇ ਮੇਨ ਸਟ੍ਰੀਮ ਦੇ ਪੱਤਰਕਾਰ, ਉਹਨਾਂ ਨੇ ਕਿਤਾਬ ਲਿਖੀ ਸੌਫਟ ਟਾਰਗੇਟ, ਉਹਦੇ ਵਿੱਚ ਉਹਨਾਂ ਨੇ ਹਵਾਲੇ ਦਿੱਤੇ ਕਿ ਕਿਵੇਂ ਜਿੰਨੀਆਂ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ, ਸਿੱਖ ਕਮਿਊਨਿਟੀ ਦੇ ਵਿੱਚ ਲੜਾਈਆਂ, ਇਹਨਾਂ ਦੀਆਂ ਜਿਹੜੀਆਂ ਤਾਰਾਂ ਉਹ ਭਾਰਤੀ ਸਫਾਰਤਖਾਨਿਆਂ ਦੇ ਵਿੱਚੋਂ ਨਿਕਲਦੀਆਂ। ਸਾਡੇ ਕੋਲੋਂ ਘਾਟ ਕੀ ਰਹੇਗੀ ਕਿ ਸਾਡਾ Media ਜਾਂ ਤਾਂ ਉੱਠ ਨਹੀਂ ਸਕਿਆ, ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਆ ਉਹਨਾਂ ਨੂੰ ਬਣਦਾ ਸਹਿਯੋਗ ਆ ਜਿਹੜਾ ਉਹ ਨਹੀਂ ਮਿਲ ਸਕਿਆ। ਪਰ ਮੈਂ ਆਪਣੇ ਪੰਥ ਦੇ ਮੂਹਰੇ ਹੱਥ ਜੋੜ ਕੇ ਗੁਜ਼ਾਰਿਸ਼ ਕਰਦਾ ਕਿ ਜਿੰਨਾ ਵੀ Media ਤੁਸੀਂ ਸਾਰਾ ਵਾਚ ਕਰਦੇ ਹੋ, ਜਿਹੜਾ ਜਿਹੜਾ ਵੀ Media ਅੱਜ ਸਿੱਖਾਂ ਦੀ ਇਹ ਆਜ਼ਾਦੀ ਦੀ ਗੱਲ ਘਰ ਘਰ ਦੇ ਤੱਕ ਪਹੁੰਚਾ ਰਿਹਾ, ਉਹਦੇ ਵਿੱਚ T V eighty four channel Punjabi ਜਾਂ ਪੋਲਿਟਿਕਸ Punjab ਜਾਂ ਹੋਰ ਵੀ ਜਿੰਨੇ ਵੀ Media ਵਾਲੇ ਵੀਰ ਇੱਥੇ ਮੌਜੂਦ ਨੇ, ਮੈਂ ਸਾਰਿਆਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਕਿ ਹੱਕ ਸੱਚ ਦੀ ਜਿਹੜੀ ਆਵਾਜ਼ ਹੈ, ਜਿਹੜੀ ਆਵਾਜ਼ ਸਾਡੀ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਨੇ ਬਾਬਰ ਨੂੰ ਜਾਬਰ ਕਹਿ ਕੇ ਸਾਡੇ ਵਿੱਚ ਨਵੀਂ ਰੂਹ ਫੂਕੀ ਕਿ ਤੁਸੀਂ ਸੱਚ ਦੀ ਗੱਲ ਕਰਨੀ ਹੈ, ਕਿ ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਅੱਜ ਤੋਂ ਵੀਹ ਸਾਲ ਬਾਅਦ ਅੱਜ ਅੱਜ ਹੋ ਰਹੀਆਂ ਘਟਨਾਵਾਂ ਦੇ ਉੱਤੇ ਕਿਤਾਬਾਂ ਲਿਖ ਕੇ ਫਾਰਗ ਹੋ ਜਾਣਾ, ਇਹ ਬੰਦਿਆਂ ਵਾਲੀ ਗੱਲ ਨਹੀਂ। ਬੰਦਿਆਂ ਵਾਲੀ ਗੱਲ ਇਹ ਆ ਕਿ ਅੱਜ ਜਿਹੜਾ ਵੀ ਜ਼ੁਲਮ ਸਿੱਖ ਕੌਮ ਦੇ ਉੱਤੇ ਢਾਇਆ ਜਾ ਰਿਹਾ, ਜਿਹੜੀਆਂ ਵੀ ਰੁਕਾਵਟਾਂ ਸਾਡੀ ਆਜ਼ਾਦੀ ਦੇ ਰਾਹ ਦੇ ਵਿੱਚ ਰੋਕਣ ਦੇ ਲਈ ਖੜੀਆਂ ਕੀਤੀਆਂ ਜਾਂਦੀਆਂ, ਅੱਜ ਜਿਹੜੀਆਂ ਕਲਮਾਂ, ਜਿਹੜੀਆਂ ਆਵਾਜ਼ਾਂ, ਜਿਹੜੇ ਵੀ ਚੈਨਲ ਉਸ ਗੱਲ ਦੀ ਆਵਾਜ਼ ਜਿਹੜੀ ਆ ਬੁਲੰਦ ਕਰਦੇ ਆ, ਲੋਕਾਂ ਤੱਕ ਪਹੁੰਚਾਉਂਦੇ ਆ, ਉਹਨਾਂ ਨੂੰ ਤਨੋਂ ਮਨੋਂ ਤੇ ਧਨੋਂ ਤੁਸੀਂ ਸਹਿਯੋਗ ਜ਼ਰੂਰ ਦਿਓ, ਕਿਉਂਕਿ ਫਾਈਨੈਂਸਿਸ ਤੋਂ ਬਿਨਾਂ, ਵਲੰਟੀਅਰ ਵਰਕ ਤੋਂ ਬਿਨਾਂ Media ਕਾਮਯਾਬ ਨਹੀਂ ਹੁੰਦਾ। ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਸਾਨੂੰ ਡੋਨੇਸ਼ਨਾਂ ਕਰੋ, ਪਰ ਸਾਡੇ ਬਹੁਤ ਵੱਡੇ ਵੱਡੇ ਬਿਜ਼ਨੈਸਸ ਨੇ ਕੈਨੇਡਾ, ਅਮਰੀਕਾ ਦੇ ਵਿੱਚ ਤਾਂ ਸਾਰੀ ਦੁਨੀਆ ਦੇ ਵਿੱਚ। ਅਸੀਂ ਆਪਣੀਆਂ ਜਿਹੜੀਆਂ ਐਡਵਰਟਾਈਜ਼ਮੈਂਟ ਹੈ, ਉਹਦਾ ਜਰੀਆ ਜਿਹੜਾ ਉਹ ਇਸ ਪੰਥਕ Media ਨੂੰ ਬਣਾਈਏ, ਤਾਂ ਕਿ ਸਾਡਾ Media ਜਿਹੜਾ ਉਹ ਫਾਈਨੈਂਸ਼ਲੀ ਸਟਰੋਂਗ ਹੋ ਕੇ ਆਪਣੇ ਜਿਹੜੇ ਆਪਰੇਸ਼ਨਸ ਆ ਉਹ ਹੋਰ ਵਧਾਵੇ। ਸੋ ਮੈਂ ਇਹ ਵੀ ਗੱਲ ਆਪ ਜੀ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਕੈਨੇਡਾ ਤੋਂ ਵੀ ਦਸ T V ਚੁਰਾਸੀ ਦੇ ਉੱਤੇ ਈਸਟਰਨ ਟਾਈਮ ਸਵੇਰੇ ਦਸ ਵਜੇ ਤੋਂ ਲਾਈਵ ਇੱਕ ਨਵਾਂ ਪ੍ਰੋਗਰਾਮ ਵੀ ਲੈ ਕੇ ਆ ਰਿਹਾ, ਜਿਹੜਾ ਡੇਢ ਘੰਟੇ ਦਾ ਟਾਕ ਸ਼ੋਅ ਹੋਏਗਾ। ਉਹਦੇ 'ਚ ਅਸੀਂ ਸਾਰੇ ਆਪਣੇ ਦਿਲ ਦੀਆਂ ਗੱਲਾਂ ਕਰਿਆ ਕਰਾਂਗੇ, ਆਪਣੀ ਕੌਮ ਦੀ ਆਜ਼ਾਦੀ ਦੀਆਂ ਗੱਲਾਂ ਕਰਿਆ ਕਰਾਂਗੇ, Punjab ਦੀ ਸਿਆਸਤ ਦੀਆਂ ਗੱਲਾਂ ਕਰਿਆ ਕਰਾਂਗੇ, ਉਹ ਸਿਆਸਤ ਜਿਹੜੀ ਅੱਜ ਗੰਦਲੀ ਕੀਤੀ ਜਾ ਰਹੀ ਹੈ। ਤੁਸੀਂ ਸਾਰਾ ਕੁਝ ਦੇਖਦੇ ਹੋ, ਮੈਂ ਬਾਹਲੀ ਬਰੀਕੀ 'ਚ ਨਹੀਂ ਜਾਣਾ ਕਿਉਂਕਿ ਹੋਰ ਵੀ ਬੁਲਾਰੇ ਬਹੁਤ ਦੇਰ ਤੋਂ ਵੇਟ ਕਰ ਰਹੇ ਆ। ਅੱਜ Punjab ਦੀ ਸਿਆਸਤ ਦੇ ਵਿੱਚ ਇੱਕੋ ਹੀ ਇੱਕ ਨਾਂ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ। ਮੈਂ ਪੋਲੀਟੀਕਲ ਜਿਹੜੀ ਵੋਟਾਂ ਵਾਲੀ ਸਿਆਸਤ ਆ ਉਹਦੀ ਗੱਲ ਕਰ ਰਿਹਾ, ਜਿਹੜਾ ਬੇਦਾਗ ਹੋ ਕੇ ਅੱਜ ਵੀ ਸਿੱਖ ਕੌਮ ਦੀ ਜਿਹੜੀ ਗੱਲ ਆ ਉਹ ਬੁਲੰਦੀ ਦੇ ਨਾਲ ਕਰ ਰਹੇ ਆ। ਸੋ ਅਸੀਂ ਉਧਰ ਵੀ ਧਿਆਨ ਰੱਖਣਾ ਕਿ ਆਪਣਾ ਬਣਦਾ ਫਰਜ਼ ਆ ਜਿਹੜਾ ਉਧਰ ਵੀ ਨਿਭਾਈਏ। ਸਿੱਖਸ ਫੋਰ ਜਸਟਿਸ ਜਿਹੜੀ ਇੱਥੇ ਰੈਫਰੈਂਡਮ ਦੇ ਨਾਲ ਸਾਨੂੰ ਆਜ਼ਾਦੀ ਦੇ ਲੈ ਕੇ ਦੇਣ ਲਈ ਤਤਪਰ ਆ, ਉਹਦਾ ਵੀ ਖਿਆਲ ਰੱਖੀਏ। ਉਹ ਤੋਂ ਇਲਾਵਾ ਜਿੰਨੇ ਵੀ ਸਾਡੇ ਬੰਦੀ ਸਿੰਘ ਨੇ, ਉਹ ਚਾਹੇ ਤੀਹ ਸਾਲਾਂ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਆ, ਚਾਹੇ ਪਿਛਲੇ ਇੱਕ ਸਾਲ ਤੋਂ ਬੈਠੇ ਆ, ਬਿਨਾਂ ਕਿਸੇ ਕਾਰਨ ਕਰਕੇ ਭਾਰਤੀ ਅਖੌਤੀ ਕਾਨੂੰਨ ਦੀਆਂ ਸਾਰਾ ਸਾਰੀਆਂ ਧਾਰਾਵਾਂ ਨੂੰ ਛਿੱਕੇ ਟੰਗ ਕੇ ਜਿਹੜਾ ਜਿਹੜੀ ਸਿੱਖਾਂ ਦੇ ਉੱਤੇ ਇਹ ਜ਼ੁਲਮ ਦੀ ਹਨੇਰੀ ਆ ਜਿਹੜੀ ਉਹ ਨਿਰੰਤਰ ਝੁਲਾਈ ਜਾ ਰਹੀ ਆ, ਉਹਦੇ ਖਿਲਾਫ ਵੀ ਅਸੀਂ ਜਿਹੜੀ ਗੱਲ ਆਪਣੇ Media ਤੇ ਕਰਨੀ ਆ, ਤੇ ਉਹ ਤਾਂ ਹੀ ਹੋ ਸਕਦੀ ਆ ਜੇ ਤੁਸੀਂ ਸਾਰੇ ਗੁਰੂ ਰੂਪ ਸਾਧ ਸੰਗਤ ਜੀ ਸਾਡੇ Media ਦਾ ਸਾਥ ਦਊਗੀ।